ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainik savera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਗਦਰੀ ਬਾਬਿਆਂ ਦਾ ਮੇਲਾ, ਮੇਲੇ ਦਾ ਆਗਾਜ਼ ਸ਼ੁਰੂ ਹੋਣ ਜਾ ਰਿਹਾ ਹੈ। 7, 8 ਤੇ 9 ਨਵੰਬਰ ਨੂੰ ਮੇਲਾ ਜਿਹੜਾ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਮੇਲਾ ਜਿਹੜਾ ਇਹਦੀ ਸ਼ੁਰੂਆਤ ਹੋਣੀ ਹੈ। ਸਾਡੇ ਨਾਲ ਪ੍ਰਬੰਧਕ ਕਮੇਟੀ ਦੇ ਮੈਂਬਰ ਹੈਗੇ ਨੇ, ਗੱਲਬਾਤ ਕਰਦੇ ਹਾਂ। ਸਰ, ਮੇਲੇ ਦੇ ਵਿੱਚ ਕੀ ਕੁਝ ਰਹਿਣ ਵਾਲਾ, ਕਿਉਂਕਿ 33 ਲਗਾਤਾਰ 32 ਮੇਲੇ ਹੋ ਚੁੱਕੇ, 33ਵਾਂ ਹੁਣ ਹੋਣ ਜਾ ਰਿਹਾ ਹੈ।
ਪਹਿਲਾਂ ਤਾਂ ਸਭ ਤੋਂ ਮੇਰਾ ਨਾਂ ਹੈ Prithipal Singh ਮਾੜੀ ਮੇਘਾ ਤੇ ਮੈਂ ਦੇਸ਼ ਭਗਤ ਯਾਦਗਾਰ ਕਮੇਟੀ ਦਾ ਜਨਰਲ ਸਕੱਤਰ ਹਾਂ। ਮੇਲੇ ਬਾਰੇ ਤੁਸੀਂ ਆਪ ਹੀ ਦੱਸਤਾ ਕਿ 7, 8, 9 ਨੂੰ ਹੋ ਰਿਹਾ।
ਜੀ ਜੀ।
7 ਨੂੰ ਸ਼ਾਮੀ ਜਿਹੜਾ ਇਹ ਪੁਸਤਕਾਂ ਦੇ ਉੱਤੇ ਜਿਹੜੇ ਸਟਾਲ ਲੱਗਦੇ ਆ ਉਹਨਾਂ ਦੇ ਉੱਤੇ ਵਿਚਾਰ ਚਰਚਾ ਹੋਏਗੀ ਤੇ 7 ਨਵੰਬਰ ਨੂੰ ਹੀ ਰੂਸ ਦੇ ਵਿੱਚ ਯਾਨੀ ਕਿ ਕ੍ਰਾਂਤੀ ਆਈ ਸੀ, ਉਸ ਦਿਨ ਨੂੰ ਨਾਲ ਜੋੜਿਆ ਗਿਆ। ਤੇ ਜਿਹੜਾ ਇਹ ਮੇਲਾ, ਇਹ ਕਾਂਸ਼ੀ ਰਾਮ ਮੜੌਲੀ ਨਗਰ ਇਹਦਾ ਨਾਂ ਰੱਖਿਆ ਗਿਆ ਸਾਰੇ ਦਾ, ਜਿੱਥੇ ਮੇਲਾ ਇਹ ਚੱਲਣਾ। ਤੇ ਫਿਰ ਜਿਹੜਾ ਪੁਸਤਕ ਮੇਲਾ ਲੱਗਦਾ ਹੈ, ਇਸ ਪਾਰਕ ਦਾ ਨਾਂ ਰੱਖਿਆ ਗਿਆ ਜੂਲੀਓ ਫਚਕ। ਇਹ ਵੀ ਬਹੁਤ ਵੱਡੇ ਇੱਕ ਆਰਟਿਸਟ ਹੋਏ ਨੇ ਤੇ ਨਾਟਕਕਾਰ ਹੋਏ ਨੇ, ਉਹਨਾਂ ਦੇ ਨਾਂ ਤੇ।
ਇਸ ਤਰ੍ਹਾਂ ਇਹ ਜਿਹੜਾ ਮੇਲਾ ਹੈ, ਇਹ ਕਾਰਪੋਰੇਟ ਅਤੇ ਫਾਸ਼ੀਵਾਦ ਸੰਘਰਸ਼ਾਂ ਨੂੰ ਸਮਰਪਿਤ ਹੋਏਗਾ, ਕਿਉਂਕਿ ਅਜੋਕੇ ਦੌਰ ਦੇ ਵਿੱਚ ਬੜਾ ਇਹ ਸਾਡੇ ਦੇਸ਼ ਦੇ ਵਿੱਚ ਜਿਹੜਾ ਪ੍ਰਚਾਰ ਆ ਜਾਂ ਹਾਲਾਤ ਇਸ ਤਰ੍ਹਾਂ ਦੇ ਬਣੇ ਪਏ ਨੇ ਕਿ ਜਿਹੜਾ ਵੀ ਕੋਈ ਸਰਕਾਰ ਦੇ ਵਿਰੋਧ 'ਚ ਗੱਲ ਕਰਦਾ ਹੈ ਜਾਂ ਲਿਖਦਾ ਹੈ ਜਾਂ ਬੋਲਦਾ ਹੈ, ਉਹਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਜਾਂਦਾ ਹੈ। ਤੇ ਇਹੀ ਫਾਸ਼ੀਵਾਦ ਉਦੋਂ ਸੀ ਜਦੋਂ ਜਰਮਨ ਦੇ ਵਿੱਚ ਇਹ ਸਾਰਾ ਕੁਝ ਵਾਪਰਿਆ। ਤੇ 8 ਤਰੀਕ ਨੂੰ ਹੋਏਗਾ ਪੇਂਟਿੰਗ, ਕੁਇਜ਼, ਗਾਇਨ ਤੇ ਭਾਸ਼ਣ ਮੁਕਾਬਲਾ ਬੱਚਿਆਂ ਦੇ ਹੋਣਗੇ, ਜੂਨੀਅਰ ਤੇ ਸੀਨੀਅਰ ਬੱਚਿਆਂ ਦੇ, ਤੇ ਫਿਰ ਉਹਨਾਂ ਤੋਂ ਜਿਹੜੇ ਫਸਟ, ਸੈਕੰਡ, ਥਰਡ ਆਉਣਗੇ ਉਹਨਾਂ ਨੂੰ ਇਨਾਮ ਦਿੱਤੇ ਜਾਣਗੇ। ਵਿੱਚ ਕੁਝ ਜਿਹੜੇ ਚੰਗੇ ਬੋਲਣ ਵਾਲੇ ਆ ਉਹਨਾਂ ਨੂੰ ਵੀ ਸਪੈਸ਼ਲ ਇਨਾਮ ਦਿੱਤੇ ਜਾਣਗੇ। ਇਸੇ ਤਰ੍ਹਾਂ ਹੀ ਜਿਹੜਾ ਉਸੇ ਦਿਨ ਸ਼ਾਮ ਨੂੰ ਮੁੜ ਕੇ ਵਿਚਾਰ ਚਰਚਾ ਦੁਪਹਿਰ ਤੋਂ ਬਾਅਦ ਦੇ ਵਿੱਚ ਉਹ ਜਿਹੜੇ 1 ਜੁਲਾਈ ਤੋਂ ਫੌਜਦਾਰੀ ਕਾਨੂੰਨ ਲਾਗੂ ਕਰ ਦਿੱਤੇ ਆ ਮੋਦੀ ਦੀ ਸਰਕਾਰ ਨੇ, ਉਹਦੇ ਤੇ ਵਿਚਾਰ ਚਰਚਾ ਹੋਏਗੀ। ਉਹ ਪ੍ਰਸਿੱਧ ਜਿਹੜੇ ਲਿਖਾਰੀ ਆ RS Cheema ਤੇ ਦਿੱਲੀ ਤੋਂ ਪ੍ਰੋਫੈਸਰ ਅਪੂਰਵਾਨੰਦ ਆ ਰਹੇ ਆ, ਉਹ ਆਪਣੇ ਵਿਚਾਰ ਰੱਖਣਗੇ। 9/11 ਲਾਸਟ ਵਾਲੇ ਦਿਨ ਝੰਡਾ ਲਹਿਰਾਉਣ ਦੀ ਜਿਹੜੀ ਰਸਮ ਆ ਉਹ ਸਾਡੇ ਕਮੇਟੀ ਦੇ ਮੈਂਬਰ ਹਰਦੇਵ ਸਿੰਘ ਅਰਸ਼ੀ ਸਾਬਕਾ MLA ਕਰਨਗੇ। ਤੇ ਉਸ ਤੋਂ ਉਪਰੰਤ ਝੰਡੇ ਦਾ ਗੀਤ ਹੋਵੇਗਾ ਜਿਹੜਾ ਅਮੋਲਕ ਨੇ ਲਿਖਿਆ ਤੇ ਅਮੋਲਕ ਨੇ ਤਿਆਰ ਕੀਤਾ ਹੋਵੇਗਾ। ਤੇ ਦਿਨ ਵਾਲੇ ਪੰਡਾਲ ਦੇ ਵਿੱਚ ਜਿਹੜਾ ਸਵੇਰ ਦੇ ਟਾਈਮ ਤੇ ਦਿਨ ਵਾਲੇ ਪੰਡਾਲ ਸਾਰਾ ਦਿਨ ਚੱਲਦਾ ਗੀਤ ਸੰਗੀਤ, ਉਹਦੇ ਵਿੱਚ ਜਿਹੜੇ ਸਾਡੇ ਮੁੱਖ ਬੁਲਾਰੇ ਆ ਉਹ ਕਲਿੱਕ ਚੈਨਲ ਦੇ ਪ੍ਰਵੀਰ ਤੇ ਅਰੁੰਧਤੀ ਰਾਏ ਆ ਰਹੇ ਆ, ਉਹਨਾਂ ਨੇ ਆਪਣੇ ਵਿਚਾਰ ਰੱਖਣੇ ਆ। ਤੇ ਜਿਹੜਾ ਰਾਤ ਮੁੜ ਕੇ ਨਾਟਕਾਂ ਦਾ ਸਾਰੀ ਰਾਤ ਚੱਲਦਾ ਮੇਲਾ, ਉਹਦੇ ਜਿਹੜੇ ਮੁੱਖ ਬੁਲਾਰੇ ਆ ਉਹ ਸਾਡੀ ਕਮੇਟੀ ਦੇ ਪ੍ਰਧਾਨ ਅਜਮੇਰ ਸਿੰਘ ਹੋਣਗੇ। ਇਸ ਤਰੀਕੇ ਨਾਲ ਇਹ 3 ਦਿਨ ਜਿਹੜਾ ਮੇਲਾ ਸਾਡਾ ਚੱਲੇਗਾ ਤੇ ਸਾਨੂੰ ਇਹ ਆਸ ਆ ਕਿ ਮੇਲੇ ਦੇ ਵਿੱਚ ਸੰਗਤ ਜਿਹੜੀ ਆ ਹੁੰਮ ਹੁਮਾ ਕੇ ਪਹੁੰਚੇਗੀ। ਸੰਗਤ ਨੂੰ ਹੀ ਸਾਹਮਣੇ ਰੱਖ ਕੇ ਮੇਲੇ ਦੀਆਂ ਤਰੀਕਾਂ ਜਿਹੜੀਆਂ ਉਹ ਬਦਲੀਆਂ ਗਈਆਂ, ਕਿਉਂਕਿ ਦੀਵਾਲੀ ਆ ਗਈ ਹੈ, ਦੀਵਾਲੀ ਤੋਂ ਅਗਲੇ ਦਿਨ ਵਿਸ਼ਵਕਰਮਾ ਡੇ ਹੈ ਤੇ ਵਿਸ਼ਵਕਰਮਾ ਡੇ ਤੋਂ ਅੱਗੇ ਟਿੱਕਾ ਹੈ। ਤਿੰਨ ਤਿਉਹਾਰ ਨੇ, ਤਿੰਨਾਂ ਤਿਉਹਾਰਾਂ ਨੂੰ ਲੋਕ ਪੂਜਦੇ ਨੇ, ਪੂਜਣਾ ਚਾਹੀਦਾ ਵੀ ਹੈ ਤੇ ਇਸ ਕਰਕੇ ਅਸੀਂ ਮੇਲੇ ਦੀਆਂ ਤਰੀਕਾਂ ਜਿਹੜੀਆਂ ਉਹ ਅੱਗੇ ਕਰ ਰਹੇ ਹਾਂ।
ਠੀਕ ਹੈ। ਹੋਰ ਕੀ ਕੀ ਪ੍ਰਬੰਧ ਹੈਗੇ ਨੇ ਜਿਹੜੀ ਦੂਰ ਦੁਰਾਡਿਓਂ ਸੰਗਤ ਆਉਣੀ ਹੈ ਮੇਲੇ ਨੂੰ ਵੇਖਣ ਵਾਸਤੇ, ਉਹਨਾਂ ਵਾਸਤੇ ਕੁਝ ਖਾਸ ਪ੍ਰਬੰਧ?
ਜਿਹੜੇ ਦੂਰਾਂ ਤੋਂ ਆਉਣੇ ਆ, ਸਾਡੇ ਕੋਲ ਇੱਥੇ ਲਗਭਗ ਅਸੀਂ 400 ਜਿਹੜੇ ਲੋਕ ਆ ਉਹਨਾਂ ਨੂੰ ਠਹਿਰਾ ਸਕਦੇ ਹਾਂ। ਕੁਛ ਕਮਰੇ ਆ, ਕੁਛ ਹਾਲ ਆ।
ਉਹਨਾਂ ਨੂੰ ਅਸੀਂ ਰਹਿਣ ਲਈ ਜਗ੍ਹਾ ਜਿਹੜੀ ਆ ਉਹ ਦਿੰਦੇ ਹਾਂ। ਲੰਗਰ ਸਾਡੇ ਚੱਲਣ ਡਿਆ ਹੁੰਦਾ ਤੇ ਬਿਸਤਰੇ ਅਸੀਂ ਜਿਹੜੇ ਆ ਉਹ ਫਿਰ ਕਿਰਾਏ 'ਤੇ ਲੈਂਦੇ ਹਾਂ ਤੇ ਉੱਥੇ ਡਿਊਟੀ ਲਾ ਦਈਦੀ ਹੈ। ਉਹ ਫਿਰ ਨਾਂ ਲਿਖੀ ਜਾਂਦੇ ਤੇ ਨਾਂ ਲਿਖ ਕੇ ਉਹਨਾਂ ਨੂੰ ਉਹ ਫਿਰ ਬਿਸਤਰੇ ਪ੍ਰੋਵਾਈਡ ਕਰ ਦਿੰਦੇ ਆ। ਉਹ ਜਾਣ ਲੱਗਿਆਂ ਫਿਰ ਵਾਪਸ ਕਰ ਜਾਂਦੇ।
ਠੀਕ ਹੈ। ਸੋ ਇਹ ਸਨ ਜਨਰਲ ਸਕੱਤਰ ਦੇਸ਼ ਭਗਤ ਯਾਦਗਾਰ ਹਾਲ ਦੇ। ਉਹਨਾਂ ਨੇ ਤਮਾਮ ਜਿਹੜੀਆਂ ਸਹੂਲਤਾਂ ਮੇਲੇ ਵਾਲੇ ਦਿਨ ਜਿਹੜਾ 8-7 ਤਰੀਕ ਤੋਂ ਸਟਾਰਟ ਹੋਣਾ, 9 ਤਰੀਕ ਨੂੰ ਸਮਾਪਤੀ ਹੈ, ਤਮਾਮ ਜਿਹੜੀਆਂ ਸਹੂਲਤਾਂ ਜਿਹੜੇ ਦੂਰ ਦੁਰਾਡਿਓਂ ਸੰਗਤ ਆਉਣੀ ਆ ਉਹਨਾਂ ਵਾਸਤੇ ਜਿਹੜੀਆਂ ਸਹੂਲਤਾਂ ਆ ਉਹਦੇ ਬਾਰੇ ਵੀ ਜਾਣਕਾਰੀ ਕੀਤੀ ਤੇ ਨਾਲ ਦੀ ਨਾਲ ਜਿਹੜੀ 7 ਤਰੀਕ ਤੋਂ ਪ੍ਰੋਗਰਾਮ ਵਿੱਢੇ ਗਏ ਨੇ ਔਰ 9 ਤਰੀਕ ਤੱਕ ਜਿਹੜੇ ਚੱਲਣੇ ਨੇ, ਝੰਡੇ ਦੀ ਰਸਮ ਤੋਂ ਲੈ ਕੇ ਨਾਟਕ ਵਗੈਰਾ ਵੀ ਹੋਣੇ ਨੇ, ਉਹਨਾਂ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਹੈ। ਤੇ ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ dainik savera ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।